ਆਪਣੇ ਕਾਉਂਸਲਰ ਦੇ ਰਾਹੀਂ ਜੋ ਗਲੀ ਮੁਹੱਲੇ ਦਾ ਜਿਹੜਾ ਕੰਮ ਹੁੰਦਾ ਹੈ, ਉਹ ਕਰਾਉਣਗੇ। ਕਾਉਂਸਲਰ ਆਪਣਾ ਕੰਮ ਕਰਨਗੇ। ਅਸੀਂ ਬਤੌਰ ਐਮਐਲਏ ਜੋ ਸਾਡੀ ਡਿਊਟੀ ਹੁੰਦੀ ਹੈ, ਅਸੀਂ ਉਹਦੇ ਉੱਤੇ ਫੋਕਸ ਕਰਾਂਗੇ। ਜਿਨ੍ਹਾਂ ਦਾ ਨਿੱਜਰ ਸਾਹਿਬ ਦੇ ਨਾਲ ਥੋੜਾ ਕਈ ਵਾਰੀ ਉਹਨਾਂ ਦਾ ਡਿਫਰੈਂਸ ਵੀ ਹੁੰਦਾ ਹੈ, ਕਈ ਵਾਰੀ ਓਪਨਲੀ ਹੁੰਦਾ ਹੈ, ਕਈ ਵਾਰੀ ਸਾਇਲੈਂਟਲੀ ਹੁੰਦਾ ਹੈ। ਤੁਸੀਂ ਇਹ ਦੱਸੋ, ਮੈਨੂੰ ਨਾ ਪੁੱਛੋ, ਆਪਣੇ ਕਾਉਂਸਲਰ ਦੇ ਰਾਹੀਂ ਜੋ ਗਲੀ ਮੁਹੱਲੇ ਦਾ ਜਿਹੜਾ ਕੰਮ ਹੁੰਦਾ ਹੈ, ਉਹ ਕਰਾਉਣਗੇ। ਕਾਉਂਸਲਰ ਆਪਣਾ ਕੰਮ ਕਰਨਗੇ। ਅਸੀਂ ਬਤੌਰ ਐਮਐਲਏ ਜੋ ਸਾਡੀ ਡਿਊਟੀ ਹੁੰਦੀ ਹੈ, ਅਸੀਂ ਉਹਦੇ ਉੱਤੇ ਫੋਕਸ ਕਰਾਂਗੇ। ਦੂਸਰੀ ਗੱਲ, ਜੇਕਰ ਤੁਸੀਂ ਨਾਰਥ ਹਲਕਾ ਜਾਂ ਕਿਸੇ ਹਲਕੇ ਦੀ ਟਿਕਟ ਦੀ ਗੱਲ ਕਰੋਗੇ, ਤਾਂ ਕੁਝ ਇਸ ਤਰ੍ਹਾਂ ਦੇ ਲੋਕਾਂ ਨੂੰ ਵੀ ਟਿਕਟ ਮਿਲ ਗਈ ਹੈ ਕਿ ਜਿਨ੍ਹਾਂ ਦਾ ਕਿਰਦਾਰ ਠੀਕ ਨਹੀਂ ਹੈ। ਇੱਕ ਐਗਜ਼ਾਮਪਲ ਮੈਂ ਤੁਹਾਨੂੰ ਦੇ ਰਿਹਾ, ਸਾਊਥ ਹਲਕੇ ਦੇ ਵਿੱਚ ਇੱਕ ਲੀਡਰ ਆਮ ਆਦਮੀ ਪਾਰਟੀ ਦੇ ਵਿੱਚ ਆਏ ਅਕਾਲੀ ਦਲ ਨੂੰ ਛੱਡ ਕੇ, ਜਿਨ੍ਹਾਂ ਦਾ ਨਿੱਜਰ ਸਾਹਿਬ ਦੇ ਨਾਲ ਥੋੜਾ ਕਈ ਵਾਰੀ ਉਹਨਾਂ ਦਾ ਡਿਫਰੈਂਸ ਵੀ ਹੁੰਦਾ ਹੈ, ਕਈ ਵਾਰੀ ਓਪਨਲੀ ਹੁੰਦਾ ਹੈ, ਕਈ ਵਾਰੀ ਸਾਇਲੈਂਟਲੀ ਹੁੰਦਾ ਹੈ। ਤੁਸੀਂ ਇਹ ਦੱਸੋ, ਮੈਨੂੰ ਨਾ ਪੁੱਛੋ, ਸਾਰੇ ਅੰਮ੍ਰਿਤਸਰ ਨੂੰ ਤੁਸੀਂ ਪੁੱਛ ਲਓ ਕਿ ਜੇਕਰ ਸਾਨੂੰ ਇਹ ਪਤਾ ਹੁੰਦਾ ਕਿ ਉਹ ਲੀਡਰ ਆਮ ਆਦਮੀ ਪਾਰਟੀ ਦਾ ਹਿੱਸਾ ਬਣ ਜਾਣਗੇ 3 ਸਾਲ ਬਾਅਦ, ਤਾਂ ਮੈਂ ਤਾਂ ਜੀ ਸਿਆਸਤ ਦੇ ਵਿੱਚ ਹੀ ਨਹੀਂ ਆਉਂਦਾ ਸੀ।
ਕੌਣ ਨੇ ਜੀ ਲੀਡਰ?
ਪਾਰਟੀ ਜੁਆਇਨ ਕਰਨਾ ਤਾਂ ਵੱਖਰੀ ਗੱਲ ਸੀਗੀ। ਮੈਨੂੰ ਨਾ ਪੁੱਛੋ, ਤੁਸੀਂ ਅੰਮ੍ਰਿਤਸਰ ਦੇ ਵਿੱਚ ਜਾ ਕੇ ਪੁੱਛੋ ਕਿ ਜੇਕਰ ਸਾਨੂੰ ਇਹ ਪਤਾ ਹੁੰਦਾ, ਚਾਹੇ ਉਹ ਆਪਣੀ ਪਾਰਟੀ ਦੇ ਸਟਾਰ ਨੇ, ਮੈਂ ਉਹਨਾਂ ਦੇ ਖਿਲਾਫ ਕੋਈ ਗੱਲ ਨਹੀਂ ਕਰ ਰਿਹਾ, ਨਾ ਉਹਨਾਂ ਦੀ ਸ਼ਖਸੀਅਤ ਦੇ ਖਿਲਾਫ, ਸਾਰੇ ਅੰਮ੍ਰਿਤਸਰ ਨੂੰ ਪਤਾ ਹੈ। ਜੇਕਰ ਸਾਨੂੰ ਪਤਾ ਹੁੰਦਾ ਕਿ ਉਹ ਆਮ ਆਦਮੀ ਪਾਰਟੀ ਜੁਆਇਨ ਕਰਨਗੇ, ਅਸੀਂ ਸਿਆਸਤ ਦੇ ਵਿੱਚ ਹੀ ਤੇ ਸਾਡੀ ਪਾਰਟੀ ਦੇ ਵਿੱਚ ਹੀ ਆ ਜਾਣਗੇ, ਅਸੀਂ ਤਾਂ ਸਿਆਸਤ ਦੇ ਵਿੱਚ ਆਉਣਾ ਹੀ ਨਹੀਂ ਸੀ। ਠੀਕ ਹੈ ਕਿ ਨਹੀਂ? ਅਸੀਂ ਤਾਂ ਜੀ ਦੇਖੋ, ਕੇਜਰੀਵਾਲ ਸਾਹਿਬ ਦੀ ਸੋਚ, ਕੇਜਰੀਵਾਲ ਸਾਹਿਬ ਦੀ ਆਦਰਸ਼ਵਾਦੀਤਾ, ਆਮ ਆਦਮੀ ਪਾਰਟੀ ਦੀ ਆਈਡੀਓਲੋਜੀ ਤੇ ਕੇਜਰੀਵਾਲ ਸਾਹਿਬ ਨੇ ਜੋ ਆਫੀਸਰ ਪਰਾਗ ਕਹਿ ਕੇ ਮੈਨੂੰ ਇੱਕ ਤਰੀਕੇ ਦੇ ਨਾਲ ਇਮੋਸ਼ਨਲੀ ਪ੍ਰੈਸ਼ਰਾਈਜ਼ ਕੀਤਾ, ਇਮੋਸ਼ਨਲੀ, ਕਿ ਤੁਸੀਂ ਆਓ ਜੀ, ਜੋ ਪੰਜਾਬ ਵਾਸਤੇ ਤੁਹਾਡਾ ਸੁਪਨਾ ਹੈ, ਅਸੀਂ ਸਾਰੇ ਰਲ ਮਿਲ ਕੇ ਪੂਰੀ ਕਰਾਂਗੇ, ਤਾਂ ਮੈਂ ਆ ਗਿਆ। ਐਸੇ ਤਰੀਕੇ ਨਾਲ ਤੁਸੀਂ ਦੇਖੋਗੇ ਕਈ ਇਸ ਤਰ੍ਹਾਂ ਦੇ ਕ੍ਰਿਮੀਨਲ ਐਲੀਮੈਂਟ ਨੇ ਜਿਨ੍ਹਾਂ ਨੂੰ ਟਿਕਟ ਮਿਲੀ ਹੈ, ਜਿਨ੍ਹਾਂ ਦੇ ਪਰਿਵਾਰਿਕ ਮੈਂਬਰਾਂ ਨੂੰ ਟਿਕਟ ਮਿਲੀ ਹੈ ਜਾਂ ਉਹਨਾਂ ਦੇ ਸਪੋਰਟਰਸ ਨੂੰ ਟਿਕਟ ਮਿਲੀ ਹੈ। ਤੇ ਤੁਸੀਂ ਦੇਖੋ ਕਿ ਅੰਮ੍ਰਿਤਸਰ ਦੇ ਲੋਕ ਇਹ ਪਸੰਦ ਕਰਨਗੇ ਕਿ ਮੈਂ ਉਹਨਾਂ ਲੋਕਾਂ ਦੇ ਨਾਲ ਜਾ ਕੇ ਸਟੇਜ ਸ਼ੇਅਰ ਕਰਾਂ? ਕਿਉਂਕਿ ਕਈ ਵਾਰੀ ਕਿੰਤੂ ਪਰੰਤੂ ਕੀਤਾ ਜਾਂਦਾ ਹੈ ਕਿ ਫਲਾਣਾ ਦਾ ਰੋਡ ਸ਼ੋਅ ਸੀਗਾ, Kunwar Vijay Partap ਨਹੀਂ ਆਏ। ਮੈਂ ਪਹਿਲਾਂ ਹੀ ਕਿਹਾ ਕਿ ਸਾਡੀ ਇੱਕ ਆਈਡੀਓਲੋਜੀ ਹੈ ਜੀ। ਕੇਜਰੀਵਾਲ ਸਾਹਿਬ ਦੀ ਆਈਡੀਓਲੋਜੀ ਨੂੰ ਦੇਖ ਕੇ ਅਸੀਂ ਆਏ। ਜੋ ਉਹਨਾਂ ਦੀ ਕਿਤਾਬ ਹੈ, ਹੁਣ ਵੀ ਮੇਰੇ ਟੇਬਲ ਤੇ ਪਈ ਹੈ, ਤੁਸੀਂ ਦੇਖ ਸਕਦੇ ਹੋ, ਜੋ ਸਵਰਾਜ ਕਿਤਾਬ ਹੈ। ਤਾਂ ਕੁਝ ਇਸ ਤਰ੍ਹਾਂ ਦੇ ਲੋਕ ਨੇ ਜਿਨ੍ਹਾਂ ਦੇ ਨਾਲ ਸਟੇਜ ਸ਼ੇਅਰ ਕਰਨਾ ਜਨਤਾ ਹੀ ਬਰਦਾਸ਼ਤ ਨਹੀਂ ਕਰੇਗੀ।
ਅੰਮ੍ਰਿਤਸਰ ਕਿਆ, ਪੰਜਾਬ ਦੀ ਜਨਤਾ ਨਹੀਂ ਬਰਦਾਸ਼ਤ ਕਰੇਗੀ। ਤੇ ਇਸ ਕਰਕੇ ਮੰਨ ਲਓ ਜਦੋਂ ਮੈਨੂੰ ਸਾਈਡਲਾਈਨ ਕੀਤਾ ਜਾਂਦਾ ਹੈ, ਥੋੜਾ ਸਾਈਡ ਕੀਤਾ ਜਾਂਦਾ ਹੈ ਨਾ, ਤੇ ਮੈਂ ਥੋੜਾ ਜ਼ਿਆਦਾ ਸਾਈਡ ਹੋ ਜਾਣਾ, ਮੈਂ ਥੋੜਾ ਜ਼ਿਆਦਾ ਸਾਈਡ ਹੋ ਜਾਣਾ ਕਿ ਨਹੀਂ, ਠੀਕ ਹੈ ਜੀ, ਇਹ ਰਾਜਨੀਤੀ ਹੈ, ਸਮਾਂ ਆਏਗਾ, ਸਮਾਂ ਆਏਗਾ। ਤਾਂ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਆਪਣੀ ਪਾਰਟੀ ਨੂੰ ਪਿਉਰੀਫਾਈ ਕਰੀਏ ਜੀ। ਜਿਸ ਪਾਰਟੀ ਦੇ ਵਿੱਚ ਕੇਜਰੀਵਾਲ ਸਾਹਿਬ ਨੇ ਮੈਨੂੰ ਜੁਆਇਨ ਕਰਾਇਆ ਸੀ 2021 ਦੇ ਵਿੱਚ, ਮੈਨੂੰ ਅੱਜ ਵੀ ਉਸ ਪਾਰਟੀ ਦੀ ਤਲਾਸ਼ ਹੈ ਜੀ। ਔਰ ਅਸੀਂ ਉਸੇ ਆਈਡੀਓਲੋਜੀ ਤੇ ਖੜੇ ਹਾਂ ਔਰ ਅਸੀਂ ਉਹੀ ਪਾਰਟੀ ਨੂੰ ਮਜ਼ਬੂਤ ਕਰਨਾ ਚਾਹੁੰਦੇ ਹਾਂ, ਕਿਉਂਕਿ ਹੋਰ ਕੋਈ ਪਾਰਟੀ ਹੈ ਨਹੀਂ ਪੰਜਾਬ ਦੇ ਵਿੱਚ। ਫਿਰ ਨਹੀਂ ਤੇ ਜਨਤਾ ਨੇ ਕੀ ਕਰਨਾ ਹੈ? ਵਹੀ ਜੋ ਟ੍ਰੈਡੀਸ਼ਨਲ ਪਾਰਟੀਆਂ ਨੇ, ਉਹਨਾਂ ਪਾਰਟੀਆਂ ਦੇ ਆਲੇ ਦੁਆਲੇ ਹੀ ਲਾਮਬੰਦ ਹੋ ਜਾਣਾ ਹੈ। ਤੇ ਸਾਡੀ ਇਹ ਕੋਸ਼ਿਸ਼ ਹੈ ਕਿ ਸਾਡੀ ਪਾਰਟੀ ਦੇ ਵਿੱਚ ਜੋ ਵੀ ਖਰਾਬੀ ਆਈ ਹੈ, ਮੈਨੂੰ ਨਹੀਂ ਲੱਗਦਾ ਕਿ ਕੇਜਰੀਵਾਲ ਸਾਹਿਬ ਨੂੰ ਪਤਾ ਹੈ ਕਿ ਇਸ ਤਰੀਕੇ ਦਾ ਹੋ ਰਿਹਾ ਹੈ। ਤੁਸੀਂ ਸਾਰੇ ਆਪਣੇ ਆਪਣੇ ਸੋਸ਼ਲ ਮੀਡੀਆ ਹੈਂਡਲ ਜਾਂ ਆਪਣੇ ਚੈਨਲ ਤੇ ਦਿਖਾ ਚੁੱਕੇ ਹੋ ਕਿ ਕਿਸ ਕਿਸ ਤਰ੍ਹਾਂ ਦੇ ਇਲਜ਼ਾਮ ਲੱਗੇ ਨੇ ਟਿਕਟਾਂ ਦੀ ਵੰਡ ਦੇ ਵਿੱਚ। ਅਸੀਂ ਬਿਲਕੁਲ ਜੀ ਪਾਸੇ ਰਹੇ ਜੀ। ਕਬੀਰ ਸਾਹਿਬ ਨੇ ਕਿਹਾ ਹੈ ਨਾ ਕਿ "ਦਾਸ ਕਬੀਰ ਜਤਨ ਸੇ ਓढ़ੇ, ਜਿਉ ਕਿ ਤਿਉ ਰਖ ਦੀਨੀ ਚਦਰੀਆ ਝੀਨੀ ਝੀਨੀ ਬੀਨੀ।" ਮਤਲਬ ਤੁਸੀਂ ਸਮਝ ਗਏ ਕਿ ਸਾਡੇ ਤੇ ਕੋਈ ਇਲਜ਼ਾਮ ਕੋਈ ਲਗਾ ਨਹੀਂ ਸਕਦਾ। ਨਾ ਅਸੀਂ ਕੋਈ ਲੌਬਿੰਗ ਕੀਤੀ, ਨਾ ਕੋਈ ਅਸੀਂ ਟ੍ਰੇਡਿੰਗ ਕੀਤੀ ਕਿ ਹਾਂਜੀ ਫਲਾਣੇ ਨੂੰ ਦੋ, ਫਲਾਣੇ ਨੂੰ ਦੋ। ਲੇਕਿਨ ਜੋ ਸਾਡੀ ਪਾਰਟੀ ਦੇ ਵਿੱਚ ਜੋ ਆਦਰਸ਼ਵਾਦਿਤਾ ਹੈ ਉਸ ਦੇ ਵਿੱਚ, ਕਿਉਂਕਿ ਇਹ ਦੋ ਮੈਨੂੰ ਦੇ ਦਿਓ ਜੀ, ਤਿੰਨ ਮੈਨੂੰ ਦੇ ਦਿਓ ਜੀ, ਚਾਰ ਮੈਨੂੰ ਦੇ ਦਿਓ ਜੀ, ਇਸ ਤਰੀਕੇ ਦੇ ਨਾਲ ਵੰਡ ਕੀਤੀ ਗਈ ਹੈ। ਚਾਹੇ ਜ਼ਿਆਦਾਤਰ ਮੈਂ ਨਾਰਥ ਦਾ ਹੀ ਤੁਹਾਨੂੰ ਕਹਾਂਗਾ, ਲੇਕਿਨ ਤੁਸੀਂ ਆਪ ਪੁੱਛੋ ਜਨਤਾ ਨੂੰ ਕਿ ਕੀ ਮੈਨੂੰ ਉਹਦੇ ਵਿੱਚ ਪਾਰਟਿਸਿਪੇਟ ਕਰਨਾ ਚਾਹੀਦਾ ਹੈ? ਜਿਨ੍ਹਾਂ ਲੋਕਾਂ ਦੇ ਖਿਲਾਫ ਅਸੀਂ ਮੁਕੱਦਮੇ ਦਰਜ ਕੀਤੇ, ਲੋਕ ਸਾਨੂੰ ਕਿਉਂ ਪਸੰਦ ਕਰਦੇ ਨੇ? ਕਿ ਅਸੀਂ ਲਾਅ ਐਂਡ ਆਰਡਰ ਨੂੰ ਠੀਕ ਕੀਤਾ ਸ਼ਹਿਰ ਦੇ ਵਿੱਚ, ਅੱਜ ਵੀ ਲੋਕ ਯਾਦ ਰੱਖਦੇ ਨੇ। ਤੇ ਉਹਨਾਂ ਲੋਕਾਂ ਦੇ ਨਾਲ ਹੀ ਅਸੀਂ ਜਾ ਕੇ ਸਟੇਜ ਤੇ ਬਹਿ ਜਾਵਾਂਗੇ ਤਾਂ ਫਿਰ ਜਨਤਾ ਜਾਊਗੀ ਕਿੱਥੇ ਜੀ? ਇਸ ਕਰਕੇ ਦੇਖੋ, ਥੋੜਾ ਸਾਈਡ ਤੁਸੀਂ ਕਰਤਾ, ਅਸੀਂ ਜ਼ਿਆਦਾ ਸਾਈਡ ਹੋ ਗਏ, ਕੁਝ ਘਰੇਲੂ ਹਾਲਾਤ ਕਰਕੇ, ਕੁਝ ਪਾਰਟੀ ਦੇ ਵਿੱਚ ਜੋ ਹਾਲਾਤ ਬਣ ਗਏ ਇਸ ਕਰਕੇ। ਲੇਕਿਨ ਦੇਖੋ, ਅੱਜ ਵੀ ਕੇਜਰੀਵਾਲ ਸਾਹਿਬ ਦੀ ਜੋ ਸੋਚ ਹੈ, ਕੇਜਰੀਵਾਲ ਸਾਹਿਬ ਦੀ ਜੋ ਆਦਰਸ਼ਵਾਦਿਤਾ ਹੈ, ਸਾਡੀ ਪਾਰਟੀ ਦਾ ਜੋ ਆਦਰਸ਼ ਹੈ, ਅਸੀਂ ਕਾਇਮ ਹਾਂ ਜੀ। ਤੇ ਜੋ ਮੂਲਭੂਤ, ਜੋ ਓਰੀਜਨਲ ਆਮ ਆਦਮੀ ਪਾਰਟੀ ਹੈ, ਉਸ ਦੀ ਅਸੀਂ ਪ੍ਰਤੀਨਿਧਤਾ ਕਰਦੇ ਹਾਂ, ਅਸੀਂ ਉਸ ਦੀ ਪ੍ਰਤੀਨਿਧਤਾ ਕਰਦੇ ਹਾਂ। ਔਰ ਬਹੁਤ ਛੇਤੀ ਅਸੀਂ ਇਹਨਾਂ ਲੋਕਾਂ ਨੂੰ ਫਸਲੀ ਬਟੇਰ ਬੋਲਦੇ ਹਾਂ ਜੀ, ਬਹੁਤ ਜਲਦੀ ਫਸਲੀ ਬਟੇਰ ਚਲੇ ਜਾਣਗੇ। ਕੋਈ ਸਰਕਾਰ ਆ ਗਈ, ਉਹਨਾਂ ਦੇ ਨਾਲ ਚਲੇ ਗਏ ਜੀ। ਉਹ ਸਰਕਾਰ ਚਲੀ ਗਈ, ਨਵੀਂ ਸਰਕਾਰ ਆਈ, ਜਿੱਧਰ ਉਹਨਾਂ ਨੂੰ ਫਾਇਦਾ ਵਿਖਦਾ ਹੈ ਉਧਰ ਚਲੇ ਜਾਂਦੇ ਨੇ ਜੀ। ਤੇ ਇਹ ਫਸਲੀ ਬਟੇਰ ਆਪਣੇ ਆਪ ਚਲੇ ਜਾਣਗੇ। ਤਾਂ ਅਸੀਂ ਜੋ ਮੂਲ ਪਾਰਟੀ ਹੈ, ਅਸੀਂ ਮੂਲ ਪਾਰਟੀ ਦੇ ਵਿੱਚ ਹੀ ਰਹਾਂਗੇ। ਅਸੀਂ ਆਪਣੀ ਪਾਰਟੀ ਨੂੰ ਮਜ਼ਬੂਤ ਕਰਨਾ ਹੈ, ਆਪਣੀ ਪਾਰਟੀ ਵਾਸਤੇ ਕੰਮ ਕਰਨਾ ਹੈ। ਮੇਰੇ ਵੱਲੋਂ ਬਹੁਤ ਬਹੁਤ ਧੰਨਵਾਦ ਜੀ। Thank you very much.